ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ Libaas boutique sanghera ਤੋਂ ਤੁਹਾਡੇ ਲਈ ਬਹੁਤ ਸੋਹਣੇ ਸੂਟ ਲੈ ਕੇ ਆਈ ਹਾਂ, ਜੋ ਕਿ ਪਹਿਲਾ ਸੂਟ ਹੈਗਾ ਜੀ, ਫੈਂਡੀ ਸਿਲਕ ਦਾ ਸਟੱਫ ਆ ਜੀ। ਪੈਚ ਲਗਾ ਕੇ ਬੇਬੀ ਪਿੰਕ ਕਲਰ ਦਾ ਪੈਚ ਲੱਗਿਆ ਹੋਇਆ ਜੀ। ਵਰਕ ਬਹੁਤ ਸੋਹਣਾ ਵਰਕ ਹੋਇਆ ਵਾ, ਪੂਰੀ ਫਿਨਿਸ਼ਿੰਗ ਦੇ ਨਾਲ। ਆ ਮੀਨਰ ਦਾ ਵਰਕ ਹੈ ਜੀ ਨਾਲ। ਨੀਚੇ ਘੇਰੇ ਤੇ ਵੀ ਬਹੁਤ ਸੋਹਣਾ ਵਰਕ ਹੈ ਜੀ, ਕੱਟ ਵਰਕ ਪਾ ਕੇ ਮੀਨਰ ਵਰਕ ਹੋਇਆ ਵਾ। ਆਹ ਸਲੀਵਸ ਦਾ ਵਰਕ ਹੈ, ਬਹੁਤ ਹੀ ਫਿਨਿਸ਼ਿੰਗ ਦੇ ਨਾਲ ਰੈਡੀ ਹੋਇਆ ਵਾ ਜੀ। ਆਹ ਬੈਕ ਵਾਲੇ ਗਲੇ ਦਾ ਵੀ ਬਹੁਤ ਹੀ ਸੋਹਣਾ ਵਰਕ ਦੀ ਪੂਰੀ ਫਿਨਿਸ਼ਿੰਗ ਆ ਜੀ। ਆਹ ਬਾਟਮ ਦਾ ਵਰਕ, ਫਲਾਵਰ ਪਾ ਕੇ ਉੱਪਰ ਨੂੰ ਬੇਲ ਪਾਈ ਹੋਈ, ਬਹੁਤ ਸੋਹਣਾ ਫਿਨਿਸ਼ਿੰਗ ਦੇ ਨਾਲ ਵਰਕ। ਇਹਦੇ ਨਾਲ ਦੁਪੱਟਾ ਤੁਸੀਂ ਪਿਓਰ ਚਨੂਨ, ਪਿਓਰ ਔਰਗੈਂਜਾ ਦਾ ਲਗਾ ਸਕਦੇ ਹੋ ਜੀ। ਇਹਨੂੰ ਤੁਸੀਂ ਕਿਸੇ ਵੀ ਸਟੱਫ ਤੇ, ਕਿਸੇ ਵੀ ਕਲਰ ਤੇ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਸਕਰੀਨ ਤੇ ਚੱਲਦੇ ਹੋਏ ਨੰਬਰ ਤੇ ਤੁਸੀਂ ਆਪਣਾ ਆਰਡਰ ਬੁਕਿੰਗ ਕਰਵਾਓ ਜਲਦੀ ਤੋਂ ਜਲਦੀ। ਆਪਣੇ ਸੂਟ ਰੈਡੀ ਕਰਵਾਉਣ ਲਈ ਕੰਟੈਕਟ ਕਰੋ। Thank you.